ਦੋਸਤੋ, ਕੱਲ ਇੱਕ ਅਗਸਤ ਤੋਂ ਜੋ ਟਰੈਫਿਕ ਰੂਲ ਬਦਲੇ ਜਾ ਰਹੇ ਹਨ, ਜੋ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾਉਂਦੇ ਪਕੜੇ ਜਾਂਦੇ ਨੇ, ਤਾਂ ਉਹਨਾਂ ਦੇ ਉੱਤੇ ਸਜ਼ਾ ਪਲੱਸ ਜੁਰਮਾਨੇ ਦਾ ਜੋ ਸਿਸਟਮ ਕਾਨੂੰਨ ਬਣ ਕੇ ਆ ਰਿਹਾ ਹੈ, ਆਪਾਂ ਉਸ ਬਾਰੇ ਪੁੱਛਦੇ ਹਾਂ। ਸਾਡੇ ਬੁਢਲਾਡਾ ਦੇ ਟ੍ਰੈਫਿਕ ਮੁਲਾਜ਼ਮ ਬਲਜੀਤ ਸਿੰਘ ਨਾਲ ਗੱਲ ਕਰਦੇ ਹਾਂ ਕਿ ਕੱਲ ਇੱਕ ਅਗਸਤ ਤੋਂ ਉਹਨਾਂ ਦੀ ਕੀ ਤਿਆਰੀ ਹੈ, ਕਿਸ ਤਰ੍ਹਾਂ ਕਰ ਰਹੇ। ਹਾਂਜੀ ਬਲਜੀਤ ਸਰ, ਜਿਹੜੇ ਕੱਲ ਤੋਂ ਨਵੇਂ ਰੂਲ ਬਣ ਗਏ ਆਪਣੇ ਟ੍ਰੈਫਿਕ ਨੂੰ ਲੈ ਕੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਦੇ ਹੋ ਤੁਸੀਂ ਉਸ ਬਾਰੇ?
ਇਹ ਫਿਲਹਾਲ ਨਾ ਜੀ ਸਾਡੇ ਕੋਲ ਇਹਨਾਂ ਬਾਰੇ ਕੋਈ ਲਿਖਤੀ ਰੂਪ 'ਚ ਤਾਂ ਨਹੀਂ ਆਇਆ ਵੀ। ਇਹ ਚਲੋ ਜੋ ਵੀ ਅੱਗੇ ਟਾਈਮ 'ਚ ਸਾਡੇ ਕੋਲ ਅਫਸਰਾਂ ਵੱਲੋਂ ਜੋ ਵੀ ਹਦਾਇਤ ਆਉਂਦੀ ਹੈ, ਅਸੀਂ ਉਵੇਂ ਉਹਨੂੰ ਲਾਗੂ ਕਰਾਂਗੇ। ਪਰ ਜਿੰਨਾ ਕਿ ਸਾਨੂੰ ਪਤਾ ਉਹਨਾਂ ਬਾਰੇ ਇਹ ਹੈ ਵੀ ਅਠਾਰਾਂ ਸਾਲ ਤੋਂ ਘੱਟ ਕੋਈ ਵੀ ਬੱਚਾ ਕੋਈ ਵੀ ਵਹੀਕਲ ਨਹੀਂ ਚਲਾ ਸਕਦਾ। ਜੇ ਕੋਈ ਫੜਿਆ ਜਾਂਦਾ ਤਾਂ ਉਹਨਾਂ ਦੇ ਮਾਪਿਆਂ ਦੇ ਕਾਰਵਾਈ ਹੋਊਗੀ, ਜਿਹਦੇ 'ਚ ਤਿੰਨ ਸਾਲ ਦੀ ਕੈਦ ਹੈ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਰੱਖਿਆ ਗਿਆ। ਤੇ ਜੋ ਵੀ ਕਾਰਵਾਈ ਕਰਨੀ ਹੈ ਉਹ ਐਸਓ ਸਾਹਿਬ ਕਰਨਗੇ ਜੀ, ਅਸੀਂ ਉਹਨਾਂ ਦੇ ਹਵਾਲੇ ਕਰ ਦਾਂਗੇ ਜੇ ਕੋਈ ਸਾਨੂੰ ਅੰਡਰਏਜ ਦਾ ਮਿਲਦਾ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਫਿਰ ਕੱਲ ਨੂੰ ਤੁਸੀਂ ਅਗਰ ਇੱਕ ਤਰੀਕ ਤੋਂ ਜਿਹੜਾ ਤੁਹਾਡਾ ਤਿਆਰੀਆਂ ਕਿਸ ਤਰ੍ਹਾਂ ਤੁਹਾਡੀ?
ਜੋ ਵੀ ਸਾਡੇ ਅਫਸਰਾਂ ਦਾ ਹੁਕਮ ਆਉਂਦਾ ਜੀ, ਜਿਵੇਂ ਵੀ ਸਾਡੇ ਅਫਸਰ ਸਾਨੂੰ ਦੱਸਦੇ ਆ ਵੀ ਆਹ ਤਰੀਕੇ ਨਾਲ ਕਰਨਾ ਜੀ, ਉਸ ਤਰੀਕੇ ਨਾਲ ਹੀ ਅਸੀਂ ਕੰਮ ਕਰਾਂਗੇ ਜੀ। ਉਹਨਾਂ ਦਾ ਹੁਕਮ ਪੂਰਾ ਪਾਲਣਾ ਕੀਤੀ ਹੈ ਉਹਨਾਂ ਦੇ ਹੁਕਮਾਂ ਦੀ।
ਕੀ ਸੰਦੇਸ਼ ਦਿਓਗੇ ਬੱਚਿਆਂ ਦੇ ਮਾਪੇ ਨੂੰ ਵੀ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਸਮਝਾਉਣ, ਉਹ ਵੇਖਿਆ ਵੀ ਛੋਟੇ ਬੱਚੇ ਜਿਹੜੇ ਕਿ ਵਹੀਕਲ ਨਾਲ ਚੱਕ ਕੇ ਚੱਲਣ ਜਾਂ?
ਇਸ ਤਾਂ ਬੱਚਿਆਂ ਦਾ ਜੇ ਆਪਾਂ ਦੇਖੀਏ ਜੀ, ਹੁਣ ਐਕਸੀਡੈਂਟ ਜਾਂ ਮੋਸਟਲੀ ਜ਼ਿਆਦਾ ਬੱਚਿਆਂ ਦੇ ਹੁੰਦੇ ਆ ਜੀ। ਉਹਨਾਂ ਨੂੰ ਨੌਲੇਜ ਘੱਟ ਹੈ ਇਹ ਚੀਜ਼ ਦੀ। ਬੱਚਿਆਂ ਨੂੰ ਨਾ ਦੇਣ ਦਾ ਵਹੀਕਲ ਚੰਗੀ ਗੱਲ ਹੈ ਜੀ। ਬੱਚੇ ਬੱਚੇ ਮਾਂ-ਬਾਪ ਸੇਫ ਰਹਿਣਗੇ ਜੀ। ਛੱਡ ਕੇ ਜਾਣ, ਜਾਓ ਕੋਈ ਬੱਸ ਜਾਂ ਬਾਈ ਵੈਨ ਭੇਜਣ ਜੀ ਉਹਨਾਂ ਨੂੰ। ਜਿੰਨਾ ਹੋ ਸਕਦਾ ਪਰਹੇਜ਼ ਰੱਖਣ ਜੀ, ਚੰਗਾ ਰਹੂਗਾ ਜੀ, ਸਾਰਿਆਂ ਵਾਸਤੇ ਚੰਗਾ ਜੀ।
ਇਹ ਸਨ ਬਲਜੀਤ ਸਿੰਘ ਜੀ, ਜੋ ਕਹਿ ਰਹੇ ਨੇ ਕਿ ਮਾਪੇ ਵੀ ਥੋੜਾ ਆਪਣੇ ਬੱਚਿਆਂ ਤੇ ਗੌਰ ਰੱਖਣ ਵੀ ਕੱਲ ਇੱਕ ਅਗਸਤ ਤੋਂ ਵੀ ਸਾਨੂੰ ਮਜਬੂਰ ਨਾ ਕਰਨ ਕਿ ਅਸੀਂ ਥੋੜ੍ਹੇ ਉਹਨਾਂ ਦੇ ਬੱਚਿਆਂ ਦੇ ਚਲਾਨ ਕੱਟੀਏ। ਬੱਚੇ ਥੋੜਾ ਜਿਹਾ ਆਪਦਾ ਸਿਸਟਮ ਨਾਲ ਚੱਲਣ।